ਫਤਿਹਗੜ੍ਹ ਚੂੜੀਆਂ ਤੋਂ ਤਿੰਨ ਕਿਲੋਮੀਟਰ ਦੂਰ ਰੰਧਾਵਾ ਫਿਊਲ ਸੈਂਟਰ ਦੇ ਸਾਹਮਣੇ ਇੱਕ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਫਾਰਚੂਨਰ ਗੱਡੀ ਵਾਲਾ ਇੱਕ ਮੋਟਰਸਾਈਕਲ ਸਵਾਰ ਪ੍ਰਵਾਸੀ ਨੂੰ ਟੱਕਰ ਮਾਰ ਕੇ ਉੱਥੋਂ ਫਰਾਰ ਹੋ ਗਿਆ ਤੇ ਮੌਕੇ ਤੇ ਹੀ ਮੋਟਰਸਾਈਕਲ ਸਵਾਰ ਦੀ ਮੌਤ ਹੋ ਗਈ। ਘਟਨਾ ਸਥਾਨ ਤੇ ਪਹੁੰਚੇ ਗੁਆਂਢੀ ਅਤੇ ਹੋਰ ਸਕੇ ਸੰਬੰਧੀਆਂ ਨੇ ਕਿਹਾ ਹੈ ਕਿ ਕਿਆਰਾ ਰਾਮ, ਜੋ ਕਿ ਪੱਥਰ ਲਗਾਉਣ ਦਾ ਕੰਮ ਕਰਦਾ ਸੀ, ਅੱਜ ਫਤਿਹਗੜ੍ਹ ਚੂੜੀਆਂ ਤੋਂ ਕਿਸੇ ਪਿੰਡ ਜਾ ਰਿਹਾ ਸੀ ਤਾਂ ਅਚਾਨਕ ਹੀ ਕੋਈ ਫਾਰਚੂਨਰ ਗੱਡੀ ਵਾਲਾ ਉਸ ਨੂੰ ਟੱਕਰ ਮਾਰ ਗਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਮ੍ਰਿਤਕ ਦੀਆਂ ਦੋ ਬੇਟੀਆਂ ਹਨ। ਮੌਕੇ ਤੇ ਪਹੁੰਚੀ ਪਤਨੀ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਹਾਦਸੇ ਵਾਲੀ ਥਾਂ ਤੇ ਪਹੁੰਚੇ ਏਐਸਆਈ ਸੁਖਦੇਵ ਸਿੰਘ ਨੇ ਕਿਹਾ ਕਿ ਸੜਕਾ ਹਾਦ ਸੜਕੀ ਹਾਦਸਾ ਵਾਪਰਿਆ ਤੇ ਇਸ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
मेरा पति है, काम देखने गया था, पता नहीं की हो गया। प्यारे लाल पता नहीं कहाँ काम देखने गया था, मुझे नहीं पता है। मुंडा भी मेरा साथ में है, पता नहीं मुंडा कहाँ पर है। उन्नीस साल का है। हाँ, वो भी साथ में था, पर वो मुंडा नहीं है, पता नहीं कितने गया। यही फतेहगढ़ चूड़िया में किसने मारा धक्का, कैसे की हुआ, कोई तो बताए मुझे। तीन बच्चे हैं, दो कुड़ी एक मुंडा है। जो लड़का भी गया था घर से।
संतोष, ये मेरे घर के बगल का है। हमको तो अभी किसी ने बताया कि एक्सीडेंट हुआ है आपके मोहल्ले का, तो फोन किया था। ये बिहार के रहने वाले हैं। अभी पट्टे के, हाँ, फतेह फतेह फतेहगढ़ चूड़ियाँ में वार्ड नंबर चार में रहते थे।
मैया।
ਅੱਛਾ, ਦਸ਼ਮੇਸ਼ ਨਗਰ।
हाँ, भट्टे में नहीं काम, पत्थर का पत्थर का काम करता था।
ਅੱਛਾ ਅੱਛਾ।
अभी पत्थर का काम करता था, पत्थर का काम करता था।
ਪੱਥਰ ਕਾ।
इसका कारे लाल, कारे लाल।
क्यारे लाल।
हाँ,
अ, कितने बच्चे से?
बच्चे तीन है बच्चे, एक बेटी है, तो तीन, दो बेटी है, एक बेटा है। हाँ, पुलिस कार्रवाई करेगी।
ਇਹ ਮਾਮਲਾ ਜੀ ਅਚਨਚੇਤ ਐਕਸੀਡੈਂਟ ਹੋਇਆ ਜੀ ਹੁਣੇ ਹੀ, ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਪਤਾ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਕਿਹਦੇ ਨਾਲ ਵੱਜਾ, ਕੀ ਹੋਇਆ।
ਕੀ ਕੀ ਨੁਕਸਾਨ ਹੋਇਆ ਜੀ?
ਨੁਕਸਾਨ ਸੱਟ ਲੱਗੀ ਆ ਜਿਹਦੇ ਫਿਲਹਾਲ।
ਨਹੀਂ, ਉਹ ਮੌਕੇ ਤੇ ਡੈਥ ਹੋ ਗਈ?
ਹਾਂ, ਲੱਗਦਾ ਵੀ ਇਸ ਤਰ੍ਹਾਂ, ਪਰ ਥੋੜਾ ਵੇਖ ਲੈਣੇ, ਚੈੱਕ ਕਰ ਲੈਂਦੇ ਕੀ ਡਾਕਟਰ ਸਾਹਿਬ ਕੀ ਕਹਿੰਦੇ ਨੇ। ਅਸੀਂ ਕੁਝ ਕਹਿ ਨਹੀਂ ਸਕਦੇ ਭਾਈ ਕੀ ਹੈ।
ਇੱਥੇ ਇਹਦੇ ਪਰਿਵਾਰਕ ਮੈਂਬਰ ਜਿਹੜੇ ਆ?
ਪਰਿਵਾਰਕ ਮੈਂਬਰ ਇਹਦੀ ਘਰ ਦੀ ਨਾਲ ਹੈ ਜੀ ਇਸ ਵੇਲੇ, ਬਿੰਦੂ ਦੇਵੀ।
ਤੇ ਕੀ ਨਾਂ ਇਹਦਾ?
ਘਰ ਦੀ ਦਾ ਨਾਂ ਬਿੰਦੂ ਦੇਵੀ ਹੈ।
ਇਹਦੇ ਨਾਲ ਵੀ ਸੀਗਾ, ਇਕੱਲਾ ਹੀ?
ਇਕੱਠੇ ਇਕੱਠੇ ਆਉਂਦੇ ਸੀਗੇ।
ਉਹ ਦੂਸਰਾ ਬੱਚਾ?
ਬੱਚੇ ਬਾਰੇ ਨਹੀਂ ਇਹ ਜਾਣਕਾਰੀ ਕੋਈ ਮਿਲੀ ਵੀ ਕਿ ਸੋਲਾਂ ਸਤਾਰਾਂ ਸਾਲ ਦਾ ਵਾ, ਸ਼ਾਇਦ ਇੱਥੇ ਕਿਤੇ ਲਾਗੇ ਜਾ ਕੇ ਆ ਜਾਂਦਾ।
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ?
ਜਵਾਨ ਹੈ। ਕਾਰਵਾਈ ਕਰ ਰਹੇ ਹਾਂ ਜੀ, ਹੁਣੇ ਕਰ ਰਹੇ ਹਾਂ, ਬਿਲਕੁਲ ਕਾਰਵਾਈ ਕਰ ਰਹੇ ਹਾਂ।
India Crime News, जुल्म के खिलाफ जंग। आप देख रहे हैं India Crime News.